ਔਰੰਗਜ਼ੇਬ ਕਹਿਰ ਢਾਉਂਦਾ ਹੈ ਕਸ਼ਮੀਰੀ ਪੰਡਤਾਂ ਤੇ। ਉਹ ਕਹਿਰ ਤੇ ਸਾਰਿਆਂ ਤੇ ਢਾਉਂਦਾ ਸੀ, ਕਹਿਰ ਸਾਰਿਆਂ ਤੇ ਢਾਉਂਦਾ ਸੀ, ਪਰ ਉਹਨੂੰ ਕਿਸੇ ਦੱਸਿਆ ਸੀ ਵੀ ਜੇ ਤੂੰ ਬਾਕੀਆਂ ਨੂੰ ਮੁਸਲਮਾਨ ਬਣਾਉਣਾ ਹੈ ਤੇ ਪਹਿਲਾਂ ਤੂੰ ਇੱਕ ਕੰਮ ਕਰ, ਹਿੰਦੂ ਧਰਮ ਦੇ ਜਿਹੜੇ ਪੰਡਤ ਵਿਦਵਾਨ ਨੇ ਨਾ, ਜਿਹੜੇ ਇਹਨਾਂ ਦੇ ਧਰਮ ਦਾ ਪ੍ਰਚਾਰ ਕਰਦੇ ਆ, ਉਹ ਬੈਠੇ ਆ ਕਸ਼ਮੀਰ, ਤੇ ਇਹਨਾਂ ਦੇ ਧਰਮ ਦੀ ਗੱਲ ਕਰਨ ਵਾਲਿਆਂ ਨੂੰ ਪਹਿਲਾਂ ਖਤਮ ਕਰ ਦੇ। ਜਦੋਂ ਗੱਲ ਕਰਨ ਵਾਲਾ ਹੀ ਨਹੀਂ ਰਹੇਗਾ ਤੇ ਗੱਲ ਹੋਰ ਸੁਖਾਲੀ ਹੋ ਜਾਣੀ ਹੈ ਤੇਰੇ ਮੁਤਾਬਕ। ਉਹਨੇ ਅੱਤ ਦਾ ਕਹਿਰ ਢਾਉਣਾ ਤੇ ਰੋਜ਼ਾਨਾ ਬੇਅੰਤ ਜੰਜੂ ਉਤਾਰਨੇ, ਮੌਤ ਦੇ ਘਾਟ ਉਤਾਰਨਾ। ਦੋ ਹੀ ਗੱਲਾਂ ਆਖਦਾ ਸੀ, ਜਾਂ ਮੁਸਲਮਾਨ ਬਣੋ ਤੇ ਜਾਂ ਮੌਤ ਹੈ। ਕਸ਼ਮੀਰੀ ਪੰਡਤਾਂ ਨੇ ਗੱਲ ਵੇਖੀ ਵੀ ਇਹ ਤੇ ਸਭ ਕੁਝ ਉਜਾੜ ਦੇਗਾ। ਉਹ ਪਹਿਲਾਂ ਕਈ ਥਾਵਾਂ ਤੇ ਗਏ, ਇਹ ਗੱਲ ਧਿਆਨ 'ਚ ਰੱਖਿਓ, ਕਈ ਥਾਵਾਂ ਤੇ ਗਏ, ਜਾ ਕੇ ਉਹਨਾਂ ਬੇਨਤੀਆਂ ਕੀਤੀਆਂ ਵੀ ਸਾਨੂੰ ਔਰੰਗਜ਼ੇਬ ਦੇ ਕਹਿਰ ਤੋਂ ਬਚਾਓ। ਕਿਸੇ ਬਾਂਹ ਨਾ ਪਕੜੀ। ਅਖੀਰ ਕਸ਼ਮੀਰ ਦੇ ਇਲਾਕੇ ਵਿੱਚ ਇੱਕ ਕਿਰਪਾ ਰਾਮ ਪੰਡਤ ਹੈ। ਇਹ ਜਿਹੜਾ ਪੰਡਤ ਹੈ ਨਾ, ਬੜੇ ਧਿਆਨ ਨਾਲ ਸੁਣਿਓ, ਇਹ ਬ੍ਰਹਮਦਾਸ ਦੀ ਔਲਾਦ ਵਿੱਚੋਂ ਹੈ। ਬ੍ਰਹਮਦਾਸ ਉਹ ਹੈ ਜਿਹੜਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੂਜੀ ਉਦਾਸੀ ਵੇਲੇ ਜਿਹਦਾ ਅਹੰਕਾਰ ਲਾਹ ਕੇ ਜਿਹਨੂੰ ਨਿਰੰਕਾਰ ਨਾਲ ਜੋੜਿਆ ਸੀ। ਬ੍ਰਹਮਦਾਸ ਨੂੰ ਵਿੱਦਿਆ ਦਾ ਬੜਾ ਹੰਕਾਰ ਸੀ ਔਰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਦਾ ਸਦਕਾ ਉਹ ਬੜੀ ਰੱਬੀ ਪੁਰਖ ਬਣ ਗਿਆ ਸੀ। ਸਾਹਿਬ ਨੇ ਜਦੋਂ ਗੱਲ ਸਮਝਾਈ ਸੀ ਵੀ ਭਲਿਆ, ਵਿੱਦਿਆ ਦਾ ਅਹੰਕਾਰ ਕਰਕੇ ਗੱਲ ਨਹੀਂ ਬਣਨੀ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਬੜਾ ਲੰਬੇਰਾ ਬਚਨ ਆਖਿਆ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਤੇ ਉਹ ਧਰਮੀ ਹੋ ਗਿਆ ਸੀ, ਉਹਦੀ ਪੀੜ੍ਹੀ ਜੁੜ ਗਈ ਗੁਰੂ ਨਾਨਕ ਸਾਹਿਬ ਦੇ ਘਰ ਨਾਲ। ਕਸ਼ਮੀਰੀ ਪੰਡਤ ਗਏ ਕਿਰਪਾ ਰਾਮ ਕੋਲ ਵੀ ਇਹ ਗੁਰੂ ਦੇ ਦਰ ਜਾਂਦਾ ਹੈ, ਤੇ ਉਹਨਾਂ ਆ ਕੇ ਬੇਨਤੀ ਕੀਤੀ ਕਿਰਪਾ ਰਾਮ ਨੂੰ ਵੀ ਤੂੰ ਸਾਡਾ ਆਗੂ ਬਣ ਕੇ ਚੱਲ ਗੁਰੂ ਤੇਗ ਬਹਾਦਰ ਸਾਹਿਬ ਕੋਲ। ਉਹਨੇ ਵੀ ਇਹ ਗੱਲ ਸਮਝਾਈ ਵੀ ਭਲਿਓ, ਜੇ ਜ਼ੁਲਮ ਦੇ ਖਿਲਾਫ ਡਟ ਕੇ ਪਹਿਰਾ ਦੇਗਾ, ਇੱਕੋ ਹੀ ਘਰ ਹੈ ਗੁਰੂ ਨਾਨਕ ਸਾਹਿਬ ਦਾ। ਉਹਨੂੰ ਇਤਿਹਾਸ ਪਤਾ ਸੀ, ਉਹਨੂੰ ਪਤਾ ਸੀ ਗੁਰੂ ਅਰਜਨ ਸਾਹਿਬ ਜੀ ਦੀ ਕੁਰਬਾਨੀ ਦਾ, ਉਹਨੂੰ ਪਤਾ ਸੀ ਛੇਵੇਂ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ ਜ਼ੁਲਮ ਦੇ ਖਿਲਾਫ। ਕਿਰਪਾ ਰਾਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰੀ ਪੰਡਤਾਂ ਨੂੰ ਲੈ ਕੇ ਆਉਂਦਾ ਹੈ। ਸਾਰੇ ਪੰਡਤ ਨੇਤਰਾਂ ਵਿੱਚੋਂ ਜਾਰੋ ਜਾਰ ਰੋਂਦੇ ਐ, ਕੁਰਲਾ ਕੇ ਆਖਦੇ, ਸਤਿਗੁਰੂ, ਨਾ ਸਾਡਾ ਜੰਜੂ ਬਚਦਾ, ਨਾ ਸਾਡਾ ਤਿਲਕ ਬਚਦਾ, ਨਾ ਸਾਡਾ ਧਰਮ ਦਾ ਕੋਈ ਹੋਰ ਚਿੰਨ੍ਹ ਬਚਦਾ, ਸਾਨੂੰ ਮੌਤ ਮਿਲਦੀ ਹੈ, ਕੋਈ ਸਾਡੀ ਬਾਂਹ ਨਹੀਂ ਪਕੜਦਾ, ਕਿਰਪਾ ਕਰੋ, ਸਾਡੀ ਪੱਤ ਢੱਕ ਦਿਓ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਆਖੇ ਸਨ, ਕਹਿਣ ਲੱਗੇ, ਭਲਿਓ, ਕਹਿ ਦੋ ਔਰੰਗਜ਼ੇਬ ਨੂੰ ਜਾ ਕੇ ਵੀ ਸਾਡਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ, ਜੇ ਉਹ ਮੁਸਲਮਾਨ ਹੋ ਜਾਣਗੇ, ਅਸੀਂ ਸਾਰੇ ਹੀ ਮੁਸਲਮਾਨ ਹੋ ਜਾਵਾਂਗੇ। ਔਰੰਗਜ਼ੇਬ ਤੱਕ ਗੱਲ ਪਹੁੰਚ ਗਈ, ਮੈਂ ਸੰਖੇਪ ਕਹਿ ਰਿਹਾ। ਹੁਣ ਕੁਦਰਤੀ ਗੱਲ ਹੈ ਨਾ ਵੀ ਕਿੱਥੇ ਹੁਣ ਇੱਕ ਨੂੰ ਮਨਾਉਣਾ ਹੈ, ਕਿੱਥੇ ਕਿੰਨੇ ਪੰਡਤ ਤੇ ਬਾਕੀ ਕੌਮ ਸੀ। ਔਰੰਗਜ਼ੇਬ ਨੇ ਸੋਚਿਆ ਵੀ ਤੇ ਗੱਲ ਹੋਰ ਸੁਖਾਲੀ ਹੋ ਗਈ, ਹੁਣ ਤੇ ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਨੇ। ਤੇ ਉਹਨੇ ਆਪਣੇ ਭਾਣੇ ਯਤਨ ਕੀਤਾ, ਹੁਕਮ ਕਰ ਦਿੱਤਾ ਵੀ ਸਤਿਗੁਰੂ ਦੀ ਗ੍ਰਿਫਤਾਰੀ ਕੀਤੀ ਜਾਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਸਾਹਿਬ ਆਪ ਚੱਲਦੇ ਐ। ਇਹ ਬੜੀ ਵੱਡੀ ਗੱਲ ਹੈ ਇਤਿਹਾਸ ਵਿੱਚ, ਗ੍ਰਿਫਤਾਰ ਕਰਨ ਨਹੀਂ ਆਏ, ਬਲਕਿ ਹਜ਼ੂਰ ਪਹਿਲਾਂ ਹੀ ਸਮਰੱਥ ਗੁਰੂ ਸੰਗਤਾਂ ਨੂੰ ਦਿਲਾਸਾ ਦੇ ਕੇ ਤੇ ਸਭ ਨੂੰ ਰੱਬੀ ਰਜ਼ਾ ਵਿੱਚ ਰਹਿਣ ਦਾ ਹੁਕਮ ਕਰਕੇ ਦਿੱਲੀ ਦੀ ਧਰਤੀ ਵੱਲ ਚੱਲ ਪਏ। ਪੰਜ ਸਿੱਖ ਨਾਲ ਤੁਰੇ। ਦਿੱਲੀ ਦੀ ਧਰਤੀ ਤੇ ਜਾ ਕੇ ਸਾਹਿਬ ਨੂੰ ਬੜੇ ਲਾਲਚ ਦਿੱਤੇ, ਪਿੰਜਰੇ ਵਿੱਚ ਕੈਦ ਰੱਖਿਆ, ਕਈ ਤਰ੍ਹਾਂ ਦੇ ਡਰਾਵੇ ਦਿੱਤੇ, ਕਈ ਕੁਛ ਜ਼ਾਲਮ ਨੇ ਕੀਤਾ। ਆਖਰ ਇੱਕ ਕੰਮ ਹੋਰ ਕੀਤਾ ਵੀ ਇਹ ਗੁਰੂ ਦਾ ਸਿੱਖਾਂ ਨਾਲ ਬੜਾ ਪਿਆਰ ਹੈ, ਪਹਿਲਾਂ ਗੁਰੂ ਦੀਆਂ ਅੱਖਾਂ ਸਾਹਮਣੇ ਸਿੱਖਾਂ ਨੂੰ ਸ਼ਹੀਦ ਕਰ ਦੇਵਾਂ, ਸ਼ਾਇਦ ਤਾਂ ਹੀ ਗੁਰੂ ਪਿਘਲ ਜਾਏ। ਉਹਨੇ ਪਹਿਲਾਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ। ਧੰਨ ਹੈ ਬਾਬਾ ਮਤੀ ਦਾਸ ਜੀ, ਉਹਨਾਂ ਮੁਖ ਨਹੀਂ ਗੁਰੂ ਤੋਂ ਫੇਰਿਆ। ਮੇਰਾ ਖਿਆਲ ਹੈ ਵੀ ਜੇ ਅੱਜ ਵਰਗੇ ਸਿੱਖ ਹੁੰਦੇ ਤੇ ਅਸੀਂ ਤੇ ਸਾਰਾ ਕੁਝ ਸਾਡੇ ਕੋਲ ਹੈ, ਸਿੱਖੀ ਤਾਂ ਵੀ ਨਹੀਂ ਕਮਾਉਣ ਨੂੰ ਤਿਆਰ ਹੁੰਦੇ। ਤੇ ਜੇ ਕੋਈ ਇਹੋ ਜਿਹੀ ਗੱਲ ਆ ਜਾਂਦੀ ਵੀ ਗੁਰੂ ਖਾਤਰ ਸਿਰ ਦੇਣਾ ਹੈ, ਤੇ ਮੇਰੇ ਵਰਗੇ ਪਤਾ ਨਹੀਂ ਕਿੰਨੇ ਭੱਜ ਜਾਂਦੇ। ਬਾਬਾ ਮਤੀ ਦਾਸ ਜੀ ਸ਼ਹਾਦਤ ਦਿੰਦੇ ਆ, ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾਈ, ਉਹਨਾਂ ਸ਼ਹਾਦਤ ਦਾ ਜਾਮ ਪੀਤਾ ਹੈ। ਭਾਈ ਦਿਆਲਾ ਜੀ ਨੂੰ ਦੇਗ ਵਿੱਚ ਉਬਾਲਿਆ, ਸ਼ਹਾਦਤ ਦਾ ਜਾਮ ਪੀਂਦੇ ਹੈ। ਗੁਰੂ ਨੇ ਇੱਕ ਗੱਲ ਸਮਝਾਈ ਵੀ ਸੀ ਨਾ, ਗੁਰੂ ਤੇਗ ਬਹਾਦਰ ਸਾਹਿਬ ਨੇ ਵੀ, ਭਲਿਓ, ਲਾਹੌਰ ਦੀ ਧਰਤੀ ਤੇ ਪਹਿਲਾਂ ਮੈਂ ਵਾਰੀ ਦੇ ਚੁੱਕਿਆ। ਬੜੀ ਇਤਿਹਾਸ ਦੀ ਇੱਕ ਅਜੀਬ ਗੱਲ ਹੈ, ਪੰਜ ਸਿੱਖ ਹੀ ਗੁਰੂ ਅਰਜਨ ਸਾਹਿਬ ਨਾਲ ਗਏ ਸਨ। ਔਰ ਯਾਦ ਰੱਖੋ, ਉਦੋਂ ਸਿੱਖ ਵੇਖਦੇ ਆ, ਗੁਰੂ ਸ਼ਹਾਦਤ ਦਿੰਦਾ ਹੈ। ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਹੈ, ਗਰਮ ਰੇਤ ਪੈਂਦਾ ਹੈ, ਤੱਤਾ ਸੂਰਜ ਤਪਦਾ ਹੈ, ਜ਼ਾਲਮ ਤਪਿਆ ਹੋਇਆ ਹੈ। ਉਦੋਂ ਗੁਰੂ ਸ਼ਹਾਦਤ ਦਿੰਦਾ, ਸਿੱਖ ਵੇਖਦੇ ਹੈ। ਅੱਜ ਸਿੱਖ ਸ਼ਹਾਦਤ ਦਿੰਦੇ ਆ, ਗੁਰੂ ਵੇਖਦਾ ਹੈ। ਤਿੰਨੋਂ ਸਿੱਖ ਆਪਣਾ ਆਪ ਕੁਰਬਾਨ ਕਰ ਗਏ।
ਆਖਰ ਜ਼ਾਲਮਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਵੇਖਿਆ ਵੀ ਇਹ ਆਪਣਾ ਅਕੀਦਾ ਨਹੀਂ ਬਦਲਦੇ, ਜ਼ਾਲਮ ਨੇ ਤਿਆਰੀ ਬੰਨ੍ਹ ਲਈ ਸ਼ਹੀਦ ਕਰਨ ਦੀ। ਜਲਾਦ ਆ ਗਿਆ, ਜਲਾਲੂਦੀਨ ਪਾਪੀ ਸਮਾਣੇ ਦਾ ਰਹਿਣ ਵਾਲਾ ਹੈ। ਇੱਕ ਵਿਦਵਾਨ ਪੁਰਖ ਨੇ ਬੜਾ ਪਿਆਰਾ ਬਚਨ ਭਾਵਨਾ ਨਾਲ ਲਿਖਿਆ, ਕਹਿਣ ਲੱਗਿਆ ਵੀ ਜਲਾਦ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਖਿਆ ਵੀ ਮੇਰਾ ਪਿਤਾ ਪੁਰਖੀ ਕਿੱਤਾ ਹੈ, ਮੇਰੇ ਹੱਥ ਨਹੀਂ ਕੰਬਦੇ ਕਦੀ ਤਲਵਾਰ ਚਲਾਉਂਦਿਆਂ, ਤੇਗ ਚਲਾਉਂਦਿਆਂ। ਹਜੇ ਵੀ ਵਕਤ ਹੈ, ਤੁਸੀਂ ਮੰਨ ਜਾਓ ਔਰੰਗਜ਼ੇਬ ਦੀ ਗੱਲ, ਮੁਸਲਮਾਨ ਹੋ ਜਾਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਬਚਨ ਆਖਿਆ, ਵਿਦਵਾਨ ਲਿਖਦਾ ਹੈ, ਕਹਿਣ ਲੱਗਿਆ, ਮੈਂ ਹਾਂ ਤੇਗ, ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਹਜ਼ਾਰ ਤੇਗਾਂ। ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਨੀਆਂ ਦੋ ਤੇਗਾਂ। ਮੇਰੀ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਆਉਂਦੇ ਭਵਿੱਖ ਅੰਦਰ ਵੇਖੀਂ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਗੁਰੂ ਨੇ ਮਨ ਨੂੰ ਇੱਕ ਬਚਨ ਆਖਿਆ, ਮੇਰਾ ਨਾਮ ਤੇਗ ਬਹਾਦਰ ਹੈ, ਜੇ ਤੂੰ ਜਲਾਦ ਪਿਤਾ ਪੁਰਖੀ ਕੀਤਾ ਨਾ, ਸ਼ਹਾਦਤਾਂ ਦੇਣਾ ਸਾਡਾ ਵੀ ਪਿਤਾ ਪੁਰਖੀ ਕੀਤਾ, ਕੋਈ ਗੱਲ ਨਹੀਂ। ਔਰ ਮੇਰੇ ਤੇ ਪਿਤਾ ਦੀ ਅਣਖ ਬਹਾਦਰੀ ਤੇ ਮੈਂ ਤੇ ਜੰਮਦਿਆਂ ਮੀਰੀ ਪੀਰੀ ਦੋ ਕਿਰਪਾਨਾਂ ਮੇਰੇ ਗੁਰੂ ਨੇ ਧਾਰਨ ਕੀਤੀਆਂ, ਪਿਤਾ ਸਤਿਗੁਰੂ ਨੇ, ਮੈਨੂੰ ਪਰਵਾਹ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨਵੰਬਰ ਦੇ ਮਹੀਨੇ 1675 ਈਸਵੀ ਨੂੰ ਸ਼ਹਾਦਤ ਦਾ ਜਾਮ ਪੀ ਗਏ, ਆਪਣਾ ਸਿਦਕ ਨਹੀਂ ਡੁਲਾਇਆ। ਇੱਕ ਬੇਨਤੀ ਕਹਿ ਕੇ ਫਤਿਹ ਬੁਲਾ ਦਿੰਦਾ, ਚੇਤਾ ਰੱਖਿਓ ਬੜੇ ਧਿਆਨ ਨਾਲ, 1675 ਵਿੱਚ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਔਰ ਔਰੰਗਜ਼ੇਬ 1706 ਤੱਕ ਜਿਉਂਦਾ ਹੈ। ਕਿੰਨੇ ਸਾਲ ਨੇ? 31-32 ਸਾਲਾਂ ਦਾ ਵਰ੍ਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਔਰੰਗਜ਼ੇਬ ਇੰਨਾ ਘਬਰਾ ਗਿਆ, ਇੰਨਾ ਡਰ ਗਿਆ, ਇੱਕ ਵੀ ਹਿੰਦੂ ਦਾ ਕਤਲ ਨਹੀਂ ਕਰਦਾ। ਇਹ ਬੜੀ ਗਹਿਰੀ ਗੱਲ ਹੈ। ਉਸ ਤੋਂ ਬਾਅਦ ਇੱਕ ਵੀ ਹਿੰਦੂ ਦਾ ਕਤਲ ਨਹੀਂ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਵੀ ਜਿੰਨਾ ਲੋਕਾਈ ਸ਼ੁਕਰ ਕਰ ਲੈਣ ਨਾ, ਉਹ ਘੱਟ ਹੈ। ਬਲਕਿ ਮੈਂ ਤੇ ਕਈ ਵਾਰੀ ਬੇਨਤੀ ਆਖਦਾ ਸਾਡੇ ਲਈ ਜਾਂ ਲੁਕਾਈ ਦੇ ਭਲੇ ਦੇ ਲਈ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰੂ ਸਮਰੱਥ ਨੇ ਧੜ ਦਾ ਸੰਸਕਾਰ ਲੱਖੀ ਸ਼ਾਹ ਬਣਜਾਰਾ ਇੱਕ ਪਾਸੇ ਦਿੱਲੀ ਕਰਦਾ ਹੈ ਔਰ ਗੁਰੂ ਕੇ ਸੀਸ ਦੀ ਜਿਹੜੀ ਅੰਤਮ ਸੇਵਾ ਸੰਭਾਲ ਹੈ, 322 ਕਿਲੋਮੀਟਰ ਕਰੀਬ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ ਪਿੰਡ ਹੈ, ਉਹ ਇੱਕ ਪਾਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਿਹਾ ਹੈ। ਕਈ ਵਾਰੀ ਮੈਂ ਆਖਦਾ ਵੀ ਸਾਡੇ ਸਾਹਾਂ ਵਿੱਚ, ਬਲਕਿ ਪੂਰੇ ਭਾਰਤ ਦੀ ਇੱਕ ਲੁਕਾਈ ਨੂੰ, ਹਰ ਧਰਮ ਨੂੰ, ਸਨਾਤਨ ਮਤ ਨੂੰ ਵੀ ਖਿਆਲ ਰੱਖਣ ਦੀ ਲੋੜ ਹੈ। ਜੇ ਸਾਡੀਆਂ ਰਗਾਂ ਵਿੱਚ ਖੂਨ ਦੌੜਦਾ ਹੈ, ਜੇ ਇਸ ਸਰੀਰ ਵਿੱਚ ਸਾਹ ਚੱਲਦੇ ਆ ਨਾ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਚੱਲਦੇ ਨੇ। ਸਾਨੂੰ ਸ਼ੁਕਰ ਕਰਨਾ ਚਾਹੀਦਾ।